ਗੁਰਦਾਸਪੁਰ ਦੇ ਸਰਦੀ ਇਲਾਕੇ ਵਿੱਚ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆਉਂਦੀਆਂ ਹਨ ਇਸ ਵਾਰ ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਫਤੇਗਰ ਚੂੜਿਆਂ ਦੇ ਪਿੰਡ ਅਵਾਨ ਵਿੱਚ ਮੌਜੂਦਾ ਸਰਪੰਚ ਅਤੇ ਸਾਫ ਦਾ ਪੁਰਸ ਮਲਾਜ਼ਮ ਵੱਲੋਂ ਚਲਾਈਆਂ ਗਈਆਂ ਨੇ ਗੋਲੀਆਂ ਜਿਸ ਵਿੱਚ ਤਿੰਨ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਲਈ ਅੰਮ੍ਰਿਤਸਰ ਭੇਜਿਆ ਗਿਆ ਆਓ ਵਿਖਾਉਂਦੇ ਹਾਂ ਤੁਹਾਨੂੰ ਏਪੀਜੀ ਨਿਊਜ਼ ਪੰਜਾਬ ਦੀ ਇਹ ਖਾਸ ਰਿਪੋਰਟ ਤੁਸੀਂ ਵੇਖ ਰਹੇ ਹੋ ਐਪਜੀਆ ਨਿਊਜ਼ ਪੰਜਾਬ ਬਿਊਰੋ ਚੀਫ ਜਸਪਾਲ ਚੰਦਨ ਗੁਰਦਾਸਪੁਰ ਮੈਂ ਅੱਜ ਦੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਵਾਲੀਬਾਲ ਖੇਡਣ ਗਏ ਸਾਰੇ ਜਣੇ ਔਰ ਜੋਤ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇਨਾਂ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਗੁਮਮਾਈ ਹੈ ਕਿਤੇ ਤੁਹਾਡੇ ਨਾਲ ਕੋਈ ਹੋਈ ਨਹੀਂ ਅਹੀਂ ਵਿੱਚ ਛਡਾਉਣ ਪਏ ਨਾਲ ਵੀ ਰਹਿਨ ਤੋਂ ਰਹਿਨ ਤੋਂ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਦੂਜਾ ਮੰਨੇ ਨੇ ਆੜੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕਿ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਸਾਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਉਹ ਕੁਛ ਨਾ ਜਿਵੇਂ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰ ਹੀ ਨਾਲ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ ਦੱਤਾ ਦੇ ਰਫੜ ਰਣਾ ਬਈ ਰਵੀ ਇੱਕ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸਤਿ ਕੀਦਾ ਨਾਲ ਇਹਨਾਂ ਮੇਰੇ ਉਹ ਦੂਜਾ ਪੱਕੇ ਵੱਲ ਨੇ ਮੇਰੇ ਇਸੇ ਪਾਰਟੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਰੀ ਇੱਥੇ ਇੱਕ ਮਾਰੀ ਇੱਕ ਇੱਥੇ ਨੜਾਂ 'ਚ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫੇਰ ਕੱਢਿਆ ਮੰਨੇ ਦਾ ਫੇਰ ਮਿਸ ਹੋ ਗਿਆ ਇੱਧਰ ਤਿੰਨ ਤਿੰਨ ਫੇਰ ਇੱਕ ਫੇਰ ਇੱਧਰ ਮਾਰਿਆ ਉਹਨਾਂ ਦੋ ਇੱਕ ਦੋ ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ ਉਹਨਾਂ ਦੇ ਪਿਛੇ ਇੱਕ ਸੱਤ ਫੇਰ ਮਿਸ ਹੋਏ ਪੂਰੀ ਉਹਨਾਂ ਨੇ ਫਾਇਰਿੰਗ ਕੀਤੀ ਪਿੰਡਾਂ 'ਚ ਗੋਲੀ ਮਾਰੀ ਗੋਲੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਹ ਰਾਹ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਅੜੇ ਤੈ ਮੁੰਡਾ ਕਿਉਂ ਆਇਆ ਤੀ ਇਹ ਸੜਕ ਤੇ ਤੂੰ ਕੀ ਤੀ ਕੋ ਲੈਣ ਆਇਆ ਜੀ ਇਹ ਅੜੇ ਘਰ ਨੂੰ ਰਾਹ ਜਾਂਦਾ ਅੰਦਰ ਤੇ ਇਹ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਫਿਰ ਹੁਣ ਨਾ ਕਿਉਂ ਰਹਿ ਗੋ ਪਿੰਡ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੇ ਜਖਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਐਪੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਿਆਂ ਦੇ ਸਭ ਗਰਾਊਂਡ 'ਚ ਖੇਡਣਦੇ ਸੀ ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਤੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਾਂ ਚੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇਹ ਕ ਤੇ ਮਾ ਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕਿਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਇਹਦੀ ਗੱਲ ਸੁਣੀ ਆ ਨਾ ਕਿ ਇਹਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈਡ ਫਰਸਾ ਦੇ ਵਜੀ ਕਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੀ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਗਿਆ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਣ ਤੋਂ ਰਹਿ ਗਈ ਵੇਗਾ ਇੱਕ ਮੇਰਾ ਨਾਲ ਹੋ ਰਾ ਮੇਰਾ ਭਰਾ ਚਲਪੀ ਸਿੰਘ ਉਹਦੇ ਵੀ ਮਾਰ ਦੇਣ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਬਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਗਏ ਜ਼ਖਮੀ ਹੋ ਗਏ ਨੇ ਹਾਂਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਉਸ ਤੋਂ ਬਾਅਦ ਕੀ ਹਾਲ ਹਾਂਜੀ ਹੁਣ ਆਪਾਂ ਹਸਪਤਾਲ ਲੈ ਗਏ ਆਏ ਤਾਂ ਹੁਣ ਇਹਨਾਂ ਨੇ ਇੱਥੋਂ ਗਾ ਖੜਿਆ ਵਾ ਅਮਰਸਰ ਰੈਫਰ ਕੀਤਾ ਵਾ ਅਮਰਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਤਿੰਨਾਂ ਦੇ ਪੱਟੇ ਲੱਗੀਆਂ ਗੋਲੀਆਂ ਇਹਨਾਂ ਦੇ ਪੱਟੇ ਹਾਂਜੀ ਤਿੰਨਾਂ ਦੇ ਪੱਟੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿੰਨਿਆ ਉਹਨਾਂ ਕੋਲ ਚਾਰ ਪੰਜ ਹਥਿਆਰ ਹੀ ਇੱਕ ਜਿਹੜਾ ਮਨੇ ਦਾ ਮੁੰ ਉਦੇ ਕੋ ਵੀ ਇੱਕ ਪਿਸਟਲ ਹੀ ਤੇ ਮਹਨੇ ਕੋ ਰਫਲ ਹੀ ਤੇ ਕੇਵਲ ਕੋ ਵੀ ਇੱਕ ਪਿਸਟਲ ਹਾਂਜੀ ਮਹਨਾ ਸਰਪੰਚ ਪੰਜ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਨੰਗੀ ਆ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹ ਲਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਕਾਧੀਆਂ ਜਿਹੜੇ ਇਤਿਆਰ ਸੀ ਉਹ ਇੰਨਾ ਜੀ ਮੈਂ ਕਹਿ ਸਕਦਾ ਇੱਕ ਰਫਲ ਹੀ ਤੇ ਦੋ ਪਿਸਟੋਲ ਫੜੇ ਨਾ ਮੈਨੂੰ ਜਾਣਕਾਰੀ ਨਹੀਂ ਆ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਤਲ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਏ ਸੀ ਕਿ ਤੁਹਾਡੇ ਗਰੁੱਪ ਦੇ ਦਵਾ ਦੇ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਹਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ ਸਾਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸੋ ਤਿੰਨ ਜਾਣੇ ਹੀ ਇੱਕ ਹੀ ਗੱਲ ਲਬਜੋਤ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਣ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਨੇ ਤੇ ਸਸੰਬੰਧੀ ਇੱਥੇ ਮੌਕੇ ਤੇ ਹੋਣ ਆਏ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚਲਿਆ ਦੀ ਜਾਵੇਗੀ ਬੰਦਿਆਂ ਦੀ ਹੋਈ ਆਇਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਦੇ ਨਹੀਂ ਜੀ ਸਾਡਾ ਮਿਲਦੇ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ